ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Bathinda family channal ਦੇ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਉਹਨਾਂ ਬੱਚੀਆਂ ਲਈ, ਬੇਟੀਆਂ ਲਈ ਵੀਡੀਓ ਲੈ ਕੇ ਆਏ ਹਾਂ ਜੀ, ਜਿਨ੍ਹਾਂ ਬੱਚੀਆਂ ਬੱਚਿਆਂ ਲਈ ਤਰਸ ਰਹੀਆਂ, ਬੱਚਿਆਂ ਦੀਆਂ ਦਾਤਾਂ ਲਈ ਤਰਸ ਰਹੀਆਂ। ਜਿਹੜੀ ਬੇਟੀ ਦੇ ਬੱਚਾ ਨਹੀਂ ਹੁੰਦਾ, ਉਹ ਕਹਿ ਦਿੰਦੀ ਹੈ ਵੀ ਧੀ ਹੋਵੇ, ਮੈਂ ਲਾਲਚ ਲੱਗ ਜਾਂ, ਮੇਰੀ ਸੁਲੱਖਣੀ ਹੋਵਾਂ ਤੇ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਮੈਂ ਬਚਾਂ ਤੇ ਪਰਮਾਤਮਾ ਦੇ ਘਰੇ ਤੁਹਾਨੂੰ ਦਾਤਾਂ ਦੀ ਕੋਈ ਕਮੀ ਨਹੀਂ ਜੀ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਸਾਡੇ ਇੱਥੇ ਗੁਰਦੁਆਰਾ ਜੀ, ਤੇ ਇਹਦੇ ਵਿੱਚ ਨਾ 30-30, 35-35 ਸਾਲ ਦੀਆਂ ਬੈਠੀਆਂ ਬੱਚੀਆਂ ਦੇ ਵੀ ਬੱਚੇ ਹੋਏ ਆ ਜੀ। ਬਹੁਤ ਵੀ ਦਵਾਈਆਂ ਬੂਟੀਆਂ ਜੀ। ਇਹਨਾਂ ਬੱਚੀਆਂ ਦੇ ਬੱਚੀਆਂ ਫਿਰਦੀਆਂ ਆਪਣੇ ਪੁੱਤਰਾਂ ਦੀਆਂ, ਬੇਟੀਆਂ ਦੀਆਂ ਦਾਤਾਂ ਲਈ, ਤੇ ਉਹ ਬੇਟੀਆਂ ਇੱਥੇ ਜ਼ਰੂਰ ਆਉਣ ਜੀ, ਇੱਕ ਵਾਰ ਇੱਥੇ ਆ ਕੇ ਅਰਦਾਸ ਕਰਾਉਣ। ਤੇ ਮੈਂ ਤੁਹਾਨੂੰ ਸਾਰਾ ਪ੍ਰੋਸੈਸ ਦੱਸਦੀ ਹਾਂ ਜੀ। ਮੈਂ ਤੁਹਾਡੇ ਨਾਲ ਇੱਕ ਪਹਿਲਾਂ ਸਟੋਰੀ ਦੱਸਦੀ ਹਾਂ ਵੀ ਵੇਖੋ ਜੀ, 5-4 ਸਾਲਾਂ ਦੀਆਂ ਦੀ ਤਾਂ ਇੱਥੇ ਗਿਣਤੀ ਨਹੀਂ ਵੀ 5 ਸਾਲ ਹੋ ਗਏ, 4 ਸਾਲ ਹੋ ਗਏ, ਤਿੰਨ, ਇਹਨਾਂ ਦਾ ਤਾਂ ਕੀ ਦੱਸਣਾ, ਇਹਨਾਂ ਦੀ ਤਾਂ ਇੱਥੇ ਗਿਣਤੀ ਨਹੀਂ ਵੀ ਇੰਨੀਆਂ ਹੀ ਬੱਚੀਆਂ ਆਉਂਦੀਆਂ ਵੀ ਇੱਥੇ ਅਰਦਾਸਾਂ ਕਰਾਉਣ। ਤੇ ਅਰਦਾਸ ਕਦੇ ਵੀ ਵਿਅਰਥ ਹੀ ਨਹੀਂ ਜਾਂਦੀ। ਜਿਹੜਾ ਕੋਈ ਸੱਚੀ ਤੇ ਸ਼ਰਧਾ ਨਾਲ ਅਰਦਾਸ ਕਰਾ ਗਿਆ, ਉਹਦੀ ਵਿਅਰਥ ਹੀ ਨਹੀਂ ਜਾਂਦੀ ਅਰਦਾਸ। ਤੇ ਬਾਕੀ ਇੱਥੇ ਸੇਵਾ ਨਹੀਂ ਕੋਈ ਬਾਹਲੀ ਲੱਗਦੀ, ਬਾਬਾ ਜੀ ਮੈਂ ਬਸ ਮਾਮੂਲੀ ਜਿਹੀ ਸੇਵਾ ਲਾਉਂਦੇ ਆ, ਹੋਰ ਤੁਹਾਨੂੰ ਕਾਸੇ ਦੀ ਲੋੜ ਨਹੀਂ, ਕੁਛ ਨਹੀਂ ਮੰਗਦੇ, ਬਸ ਸਿਰਫ ਆਓ ਤੇ ਅਰਦਾਸ ਕਰਾ ਕੇ ਜਾਓ। ਤੇ ਇੱਕ ਵਾਕਿਆ ਸੀ, ਇਹ ਵਾਕਿਆ 2 ਸਾਲ ਪਹਿਲਾਂ ਦਾ ਹੀ ਹੈ ਜੀ। ਅੱਜ ਉਹ ਬੇਟਾ 10 ਮਹੀਨਿਆਂ ਦਾ ਹੋ ਗਿਆ ਜੀ। 30 ਸਾਲ ਹੋ ਗਏ ਸੀ ਭੈਣ ਦਾ ਵਿਆਹ ਹੋਏ ਨੂੰ, 30 ਸਾਲ ਹੋ ਗਏ ਸੀ ਭੈਣ ਨੂੰ ਵਿਚਾਰੀ ਨੂੰ, ਵੀ ਉਹ ਸਾਡੇ ਇਸੇ ਪਿੰਡ ਦੀ ਬੇਟੀ ਸੀ ਤੇ ਉਹਦਾ ਵਿਆਹ ਹੋਏ ਨੂੰ। ਤੇ ਉਹਦੀ ਮੈਨੂੰ ਥੋੜ੍ਹੇ ਦਿਨ ਹੋ ਗਏ ਤੇ ਮਾਂ ਮਿਲੀ ਤੇ ਮੈਂ ਉਹਨਾਂ ਨੂੰ ਪੁੱਛਿਆ, ਤੇ ਉਹਨਾਂ ਨੂੰ ਜੀ ਡਾਕਟਰ ਨੇ ਕਹਿ ਦਿੱਤਾ ਵੀ ਬਹੁਤ ਡਾਕਟਰਾਂ ਤੋਂ ਦਵਾਈਆਂ ਖਾਧੀਆਂ, ਕਿਤੋਂ ਵੀ ਬੱਚਾ ਨਾ ਹੋਇਆ। ਸਾਧਾਂ ਸੰਤਾਂ ਕੋਲੇ ਵਿਚਾਰਿਆਂ ਨੇ ਕੋਈ ਕੁਸਰ ਹੀ ਨਹੀਂ ਛੱਡੀ, ਆਪਾਂ ਨੂੰ ਜਿਹੜਾ ਰਾਹ ਦੱਸਦਾ ਆਪਾਂ ਉੱਧਰ ਨੂੰ ਭੱਜਦੇ ਹਾਂ। ਤੇ ਇੰਨੀਆਂ ਦਵਾਈਆਂ ਬੂਟੀਆਂ ਖਾਧੀਆਂ, ਬਸ ਡਾਕਟਰਾਂ ਨੇ ਵੀ ਕਹਿ ਦਿੱਤਾ ਸੀ ਵੀ ਬੱਚਾ ਮੁਸ਼ਕਲ ਹੈ। ਤੇ ਆਹ ਜਿਹੜੇ ਆਪਾਂ ਵੀ ਟਿਊਬ ਟੈਸਟ ਵਿਧੀ ਰਾਹੀਂ ਰਖਾਉਂਦੇ ਹਾਂ, ਇਹ ਵੀ ਉਹਨਾਂ ਨੇ 2 ਵਾਰੀ ਮੌਕਾ ਲਿਆ ਤੇ ਦੋਨੇ ਵਾਰੀ ਬੱਚਾ ਨਹੀਂ ਹੋਇਆ ਉਹਨਾਂ ਦੇ, ਦੋਨੇ ਵਾਰੀ ਖਰਾਬ ਹੋਇਆ। ਤੇ ਮੁੜ ਕੇ ਉਹਨਾਂ ਨੇ ਵਿਚਾਰਿਆਂ ਨੇ ਖਹਿੜੇ ਛੱਡਤਾ, ਉਮੀਦ ਹੀ ਢਾਤੀ ਵੀ ਚਲੋ ਜੇ ਪਰਮਾਤਮਾ ਨੇ ਦੇਣਾ ਹੋਇਆ ਤਾਂ ਦੇ ਦੂ, ਨਹੀਂ ਤਾਂ ਫਿਰ ਉਹਦੀ ਮਰਜ਼ੀ ਆ। ਇਸੇ ਤਰ੍ਹਾਂ ਕਰਦੇ ਕਰਾਉਂਦੇ ਜੀ ਉਹਨਾਂ ਨੇ ਕੋਈ ਦਵਾਈ ਨਾ ਲਈ, 4-5 ਸਾਲ ਹੋ ਗਏ ਸੀ, ਉਹਦੇ ਕੋਈ ਦਵਾਈ ਨਹੀਂ ਸੀ, ਕੁਛ ਨਹੀਂ ਸੀ, ਅਸੀਂ ਘਰੇ ਬੈਠੇ ਸੀ ਆਰਾਮ ਨਾਲ। ਕੁਦਰਤੀ ਉਹਨਾਂ ਨੇ ਵੀ ਇੱਥੇ ਵੀ ਉਹਨਾਂ ਦਾ ਮਨ ਵੀ ਕਿਹਾ ਵੀ ਇੱਥੇ ਆਪਣੇ ਇੰਨੇ ਬੱਚਿਆਂ ਦੀਆਂ ਦਾਤਾਂ ਹੁੰਦੀਆਂ, ਘਰਦਿਆਂ ਨੇ ਉਹਦੇ ਨੇ ਕਿਹਾ ਵੀ ਇੰਨੀ ਦੂਰੋਂ ਦੂਰੋਂ ਲੋਕ ਆਉਂਦੇ, ਵੀ ਤੁਸੀਂ ਕਿਉਂ ਨਹੀਂ ਆਉਂਦੇ, ਤੁਸੀਂ ਇੱਕ ਵਾਰੀ ਇੱਥੇ ਅਰਦਾਸ ਕਰਾ ਕੇ ਜਾਓ। ਉਹ ਸੰਦੀ ਵਿਚਾਰੀ ਕਹੇ ਵੀ ਹੁਣ ਤਾਂ ਇੰਨਾ ਚਿਰ ਹੋ ਗਿਆ ਵੀ ਆਏਂ ਜੀ ਹੋ ਗਿਆ ਵੀ ਮੇਰੇ ਤਾਂ ਵੀ ਉਮਰ ਵੀ ਹੁਣ ਤਾਂ ਬੀਤ ਜੇ ਗਈ ਤੇ ਵੀ ਮੈਂ 55, 45, 50 ਸਾਲ ਦੇ ਵੀ ਕਰੀਬ ਹੋਊਗੀ। ਬੇਟੀ ਕਹਿੰਦੀ 50 ਸਾਲ ਦੀ ਉਮਰ ਹੋ ਗਈ, ਹੁਣ ਮੈਨੂੰ ਕਿਵੇਂ ਜੇ ਲੱਗੂ। ਉਹ ਕਹਿੰਦੇ ਵੀ ਨਹੀਂ, ਵੀ ਤੁਸੀਂ ਇੱਕ ਵਾਰੀ ਸਾਡੇ ਕਹਿਣ ਤੇ ਆਓ, ਆਪਾਂ ਅਰਦਾਸ ਕਰਾਈਏ। ਚਲੋ ਜੀ, ਇਹਨਾਂ ਨੇ ਦਬਾਅ ਪਾਇਆ ਤੇ ਉਹ ਬੇਟੀ ਆ ਗਈ ਨਾਲ ਉਹਨਾਂ ਦੇ ਪਤੀ, ਤੇ ਪੂਰਨਮਾਸ਼ੀ ਵਾਲੇ ਦਿਨ ਆਪਣੇ ਇੱਥੇ ਅਰਦਾਸ ਹੁੰਦੀ ਹੈ। ਪੂਰਨਮਾਸ਼ੀ ਵਾਲੇ ਦਿਨ ਉਹਨਾਂ ਨੇ ਗੁਰੂ ਘਰੇ ਅਰਦਾਸ ਕਰਾਤੀ। ਜਦੋਂ ਅਰਦਾਸ ਕਰਾਤੀ ਨਾ, ਤੇ ਉਹ ਸਹੀ ਪੁੱਛੋ ਨਾ ਉਹਨੂੰ ਸਹੀ ਤਾਂ ਵੀ ਮਹੀਨਾ ਵੀ ਨਹੀਂ ਆਉਂਦਾ ਸੀ, ਵੀ ਮਹੀਨਾ ਵੀ ਖੜ੍ਹ ਗਿਆ ਸੀ, ਵੀ ਉਮਰ ਦੇ ਹਿਸਾਬ ਨਾਲ 50 ਸਾਲ ਦੀ ਉਮਰ ਹੋ ਗਈ ਸੀ ਤੇ ਮਹੀਨਾ ਵੀ ਬੰਦ ਹੋ ਗਿਆ ਸੀ। ਤੇ ਉਹ ਜਦੋਂ ਇੱਥੇ ਆਏ ਤੇ ਉਹਨਾਂ ਨੇ ਅਰਦਾਸ ਕਰਾਤੀ। ਜਦੋਂ ਇੱਥੇ ਗੁਰੂ ਘਰੇ ਅਰਦਾਸ ਕਰਾਈ, ਇੱਕ ਦੇਗ ਬਾਬਾ ਜੀ ਨੂੰ ਵੀ ਸਮਾਨ ਫੜਾਤਾ ਰਾਸ਼ਨ, ਤੇ ਬਾਬਾ ਜੀ ਨੇ ਇੱਥੇ ਜਦੋਂ ਵੱਡੀ ਦੇਗ ਬਣਦੀ ਉਹਦੇ ਵਿੱਚ ਹੀ ਬਾਬਾ ਜੀ ਨੇ ਉਹਨਾਂ ਦਾ ਰਾਸ਼ਨ ਪਾ ਕੇ ਤੇ ਦੇਗ ਬਣਾ ਲਈ। ਦੇਗ ਬਣਾ ਕੇ ਤੇ ਜਦੋਂ ਬਾਬਾ ਜੀ ਨੇ ਚੱਲ ਪੂਰਨਮਾਸ਼ੀ ਤੇ ਸਾਰੀਆਂ ਅਰਦਾਸਾਂ ਕਰੀਆਂ ਤੇ ਉਹਨਾਂ ਦੀ ਅਰਦਾਸ ਕਰੀ, ਤੇ ਉਸ ਤੋਂ ਬਾਅਦ ਬਾਬਾ ਜੀ ਨੇ ਉਹਨਾਂ ਨੂੰ ਸੇਵਾ ਲਾਈ। ਬਾਬਾ ਜੀ ਨੇ ਸੇਵਾ, ਬਾਬਾ ਜੀ ਬਸ ਇੰਨੀ ਕੁ ਲਾਉਂਦੇ ਆ ਵੀ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਗੁਰੂ ਘਰੇ ਆ ਕੇ ਸੇਵਾ ਕਰਨੀ ਹੈ। ਲੰਗਰ ਦੀ ਸੇਵਾ ਹੁੰਦੀ ਹੈ ਇੱਥੇ ਤੇ ਬਰਤਨਾਂ ਦੀ ਸੇਵਾ ਹੁੰਦੀ ਹੈ ਜੀ, ਲੰਗਰ ਚੱਲਦਾ ਆਈ ਪੁੰਨਿਆਂ ਨੂੰ ਇੱਥੇ ਲੰਗਰ ਬਣਦਾ। ਤੇ ਵੀ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਇੱਕ ਤਾਂ ਆ ਕੇ ਇੱਥੇ ਲੰਗਰ ਦੀ ਸੇਵਾ ਕਰਨੀ ਹੈਗੀ, ਤੇ ਇੱਕ ਵੀ ਤੁਸੀਂ ਜਪੁਜੀ ਸਾਹਿਬ ਜੀ ਦਾ ਪਾਠ ਅੰਮ੍ਰਿਤ ਵੇਲੇ ਜ਼ਰੂਰ ਕਰਨਾ ਹੈ। ਬਸ ਆਹ ਦੋ ਹੀ ਸੇਵਾ ਲਾਈ ਸੀ ਬਾਬਾ ਜੀ ਨੇ, ਹੋਰ ਇਹਨਾਂ ਨੂੰ ਕੁਛ ਨਹੀਂ ਸੇਵਾ ਲਾਈ। ਤੇ ਵੀ ਤੁਸੀਂ ਇੱਥੇ ਆਇਆ ਕਰੋ ਤੇ ਵੀ 9 ਮਹੀਨਿਆਂ ਦੇ ਵਿੱਚ ਵਿੱਚ ਤੁਹਾਡੇ ਘਰ ਵੀ ਬੱਚਾ ਹੋ ਜਾਊਗਾ। ਬਾਬਾ ਜੀ ਨੇ ਇੰਨੀ ਗੱਲ ਕਹਿ ਕੇ ਤੇ ਬਸ ਇਹ ਪਰਮਾਤਮਾ ਦਾ ਸ਼ੁਕਰ ਲੈ ਕੇ ਘਰੇ ਵਗ ਗਏ। ਤੇ ਉਸੇ ਤਰ੍ਹਾਂ ਬੇਟੀ ਵਿਚਾਰੀ ਵੀ ਉਸ ਤੋਂ ਅਗਲੇ ਦਿਨ ਹੀ ਉਹ ਜਪੁਜੀ ਸਾਹਿਬ ਜੀ ਨਾਲ ਜੁੜਨ ਲੱਗ ਗਈ। ਤੇ ਜੀ ਉਹਦਾ ਤਾਂ ਨਾ ਵੀ ਉਹਨੂੰ ਜਦੋਂ ਪੀਰੀਅਡਸ ਤਾਂ ਵਿਚਾਰੀ ਨੂੰ ਆਉਂਦੇ ਨਹੀਂ ਸੀਗੇ, ਤੇ ਉਹ ਕਹਿੰਦੀ ਵੀ ਮੈਨੂੰ 10-15 ਦਿਨਾਂ ਬਾਅਦ ਨਾ ਮੇਰੇ ਪੇਟ ਦੇ ਵਿੱਚ ਦਰਦ ਹੋਇਆ, ਤੇ ਦਰਦ ਹੋਇਆ ਤੇ ਕਹਿੰਦੀ ਹਲਕਾ ਜਿਹਾ, ਤੇ ਕਹਿੰਦੀ ਮੈਨੂੰ ਪੀਰੀਅਡਸ ਆ ਗਏ। ਜਦੋਂ ਮੈਨੂੰ ਮਹੀਨਾ ਆ ਗਿਆ ਤੇ ਕਹਿੰਦੀ ਵੀ ਮੈਂ ਕਹਿੰਦੀ ਦੱਸਿਆ ਨਾ, ਵੀ ਚੱਲ ਪਰਮਾਤਮਾ ਦੇ ਹੁਣ ਦਰ ਲੱਗਿਆ, ਵੀ ਆਪਾਂ ਕਾਹਨੂੰ ਕਿਸੇ ਕੋਲ ਨਹੀਂ ਗੱਲ ਕਰਦੇ। ਬੇਟੀ ਆਂਹਦੀ ਮੈਂ ਉਹ ਵੀ ਚਲੋ ਆਪੇ ਠੀਕ ਠੂਕ ਹੋਊਗੀ ਆਂਹਦੀ 2-4 ਦਿਨਾਂ ਬਾਅਦ, ਤੇ ਚਲੋ ਕਹਿੰਦੀ ਤੇ ਪਰਮਾਤਮਾ ਦੀ ਕਿਰਪਾ ਨਾਲ ਤੇ ਜੀ ਦਿਨ ਬਦਲ ਗਏ ਉਹਦੇ ਤਾਂ, ਦਿਨ ਬਦਲ ਕੇ ਪੰਜਵਾਂ ਮਹੀਨਾ ਲੱਗ ਗਿਆ। ਬੇਟੀ ਕਹਿੰਦੀ ਵੀ ਮੇਰਾ ਵੀ ਮੈਨੂੰ ਖੁਦ ਨੂੰ ਲੱਗੇ ਵੀ ਪੇਟ ਮੇਰਾ ਵੱਡਾ ਹੋ ਗਿਆ ਤੇ ਮੈਨੂੰ ਐਂ ਲੱਗੇ ਮੇਰੇ ਬੱਚਾ ਵੀ ਚਲੋ ਇੱਥੇ ਆਇਆ ਕਰੇ ਵਿਚਾਰੀ, ਪੁੰਨਿਆ ਤੇ ਸੇਵਾ ਕਰਿਆ ਕਰੇ ਤੇ ਵਧੀਆ। ਤੇ 5 ਮਹੀਨਿਆਂ ਬਾਅਦ ਫਿਰ ਜਦੋਂ ਡਾਕਟਰਾਂ ਬਾਬਾ ਜੀ ਨੂੰ ਪੁੱਛਿਆ ਵੀ ਬਾਬਾ ਜੀ ਵੀ ਐਂ ਕਰਕੇ ਵੀ ਸਾਨੂੰ ਪਰਮਾਤਮਾ ਕੰਨੀਓਂ ਵੀ ਥੋੜ੍ਹਾ ਜਿਹਾ ਲੱਗਦਾ ਵੀ ਚਾਨਣ ਜਿਹਾ, ਜਿਵੇਂ ਵੀ ਸਾਡੇ ਮਹਾਰਾਜ ਨੇ ਸੁਣ ਲਈ, ਵੀ ਅਸੀਂ ਡਾਕਟਰਾਂ ਕੋਲੇ ਜਾਈਏ। ਬਾਬਾ ਕਹਿੰਦਾ ਹਾਂ ਭਾਈ ਤੁਸੀਂ ਡਾਕਟਰੀ ਇਲਾਜ ਵੀ ਕਰਾਓ ਤੇ ਉਹਦਾ ਚੈੱਕਅਪ ਸਾਰਾ ਕੁਛ ਕਰਾਓ। ਚਲੋ ਜੀ ਉਹਨਾਂ ਨੇ ਜਦੋਂ ਉੱਥੇ ਜਾ ਕੇ ਵੀ ਦਵਾਈ ਦਵੂਈ ਲਈ, ਅਲਟਰਾਸਾਊਂਡ ਵਗੈਰਾ ਕਰਾਈ, ਉਹ ਕਹਿੰਦੇ ਵੀ ਬੱਚਾ ਵਧੀਆ ਤੰਦਰੁਸਤ ਬੱਚਾ। ਤੇ ਚਲੋ ਵੀ ਮੁੜ ਕੇ ਉਹਨਾਂ ਨੇ ਚਲੋ ਉੱਧਰ ਵੀ ਹੁਣ ਆਪਦਾ ਇਲਾਜ ਕਰਾਉਣਾ ਹੀ ਸੀ, ਦਵਾਈ ਦਵੂਈ ਲੈਣੀ ਸੀ। 9 ਮਹੀਨਿਆਂ ਬਾਅਦ ਉਹਨਾਂ ਦੇ ਘਰੇ ਪੁੱਤਰ ਨੇ ਜਨਮ ਲਿਆ। ਅਰਦਾਸ ਕਰਾਉਣ ਤੋਂ ਜੀ ਉਹਨਾਂ ਨੇ ਉਹ ਅਰਦਾਸ ਕਰਾਉਣ ਤੋਂ ਤੇ 10 ਮਹੀਨਿਆਂ ਬਾਅਦ ਉਹਨਾਂ ਦੇ ਘਰੇ ਪੁੱਤਰ ਨੇ ਜਨਮ ਲਿਆ। ਉਹ ਡਾਕਟਰ ਨੇ ਉਹਨਾਂ ਦੀ ਵੀਡੀਓ ਤੇ ਅਖਬਾਰ ਦੇ ਵਿੱਚ ਵੀ ਸ਼ਾਇਦ ਇਹ ਫੋਟੋ ਲੱਗੀ ਹੋਵੇ ਤਾਂ ਲੱਗੀ ਹੋਵੇ, ਤੇ ਉਹਨਾਂ ਦੀ ਵੀਡੀਓ ਤੱਕ ਵੀ ਡਾਕਟਰ ਨੇ ਬਣਾਈ। ਡਾਕਟਰ ਕਹਿੰਦਾ ਵੀ ਮੈਂ ਹੈਰਾਨ ਹੈ ਵੀ ਸਾਰਾ ਵੀ ਕੁਦਰਤੀ ਜੋ ਔਰਤ ਦਾ ਹੁੰਦਾ ਵੀ ਉਹ ਵੀ ਖਤਮ ਹੋ ਗਿਆ ਪ੍ਰੋਸੈਸ, ਵੀ ਫੇਰ ਵੀ ਤੂੰ ਕਿਵੇਂ ਮਾਂ ਬਣ ਗਈ, ਉਹ ਵੀ ਬਿਨਾਂ ਇਲਾਜ ਤੋਂ। ਵੀ ਡਾਕਟਰ ਵੀ ਹੈਰਾਨ ਰਹਿ ਗਏ ਵੀ ਅਸੀਂ ਹੈਰਾਨ ਹੈ ਵੀ ਵਿਗਿਆਨ ਤੋਂ ਉੱਪਰ ਵੀ ਕੋਈ ਚੀਜ਼ ਹੈ। ਹੈ ਜੀ, ਇਹ ਪਰਮਾਤਮਾ ਹੈ, ਇਹਨੂੰ ਕੋਈ ਨਹੀਂ ਸਮਝ ਸਕਦਾ। ਜਦੋਂ ਇਹ ਦੇਣ ਤੇ ਆਉਂਦਾ ਕੋਈ ਉਮਰ ਕੁਛ ਨਹੀਂ, ਇਹਦੇ ਲਈ ਸਭ ਕੁਛ ਦਿੰਦਾ। 10 ਮਹੀਨਿਆਂ ਬਾਅਦ ਤੇ ਅੱਜ ਉਹ ਬੱਚਾ 10 ਮਹੀਨਿਆਂ ਦਾ ਹੋ ਗਿਆ ਜੀ। ਜੇ ਤੁਹਾਨੂੰ ਨਹੀਂ ਸੱਚ ਆਉਂਦਾ, ਕਦੇ ਤੁਸੀਂ ਇਸ ਗੁਰੂ ਘਰੇ ਆਓ ਤੇ ਅਸੀਂ ਤੁਹਾਨੂੰ ਉਹਨਾਂ ਨਾਲ ਮਿਲਾਈਏ, ਤੁਸੀਂ ਖੁਦ ਹੀ ਵੇਖੋਗੇ ਵੀ ਕੀ ਵਾਕਈ ਸਹੀ ਹੈ। 20 ਸਾਲ, 25 ਸਾਲ, ਉਸ ਤੋਂ ਬਾਅਦ ਤਾਂ ਗਿਣਤੀ ਹੋਈ ਨਹੀਂ ਜੀ। ਬਹੁਤ ਦੇਰ ਦੇ ਬੈਠੇ ਬੱਚੇ ਕਿਸੇ ਦੇ ਘਰੇ ਬੇਟਾ। ਤੇ ਬਾਬਾ ਜੀ ਬਸ ਇਹੀ ਥੋੜ੍ਹਾ ਜਿਹਾ ਚਾਹੁੰਦੇ ਆ ਵੀ ਜੇ ਆਪਾਂ ਪਹਿਲੀ ਵਾਰ ਅਰਦਾਸ ਕਰਾਉਂਦੇ ਹਾਂ, ਥੋੜ੍ਹਾ ਸਮਾਂ ਹੋਇਆ ਵਿਆਹ ਨੂੰ, 8-7 ਸਾਲ ਹੋਏ, ਆਪਾਂ ਪਹਿਲੀ ਵਾਰ ਅਰਦਾਸ ਕਰਾਉਂਦੇ ਹਾਂ, ਤਾਂ ਤੁਸੀਂ ਬਾਬਾ ਜੀ ਨੂੰ ਆਏਂ ਆਖਣਾ ਵੀ ਅਸੀਂ ਬੱਚੇ ਦੀ ਅਰਦਾਸ ਕਰਾਉਂਦੇ ਹਾਂ। ਤੁਸੀਂ ਇਹ ਨਹੀਂ ਕਹਿਣਾ ਵੀ ਅਸੀਂ ਪੁੱਤਰ ਦੀ ਦਾਤ ਕਰਾਉਂਦੇ ਹਾਂ। ਫਿਰ ਥੋੜ੍ਹਾ ਜਿਹਾ ਬਾਬਾ ਜੀ ਕਹਿ ਦਿੰਦੇ ਵੀ ਬੇਟੀਆਂ ਕਿੱਧਰ ਜਾਣ ਤੇ ਬੱਚੀਆਂ ਨੇ ਵੀ ਤਾਂ ਆਉਣਾ ਹੀ ਹੈ। ਉਹ ਤੁਸੀਂ ਐਂ ਕਹਿਣਾ ਵੀ ਬਾਬਾ ਜੀ, ਅਸੀਂ ਬੱਚੇ ਦੀ ਅਰਦਾਸ ਕਰਾਉਂਦੇ ਹਾਂ, ਪੁੱਤਰ ਚਾਹੇ ਧੀ, ਸਾਨੂੰ ਦੋਨਾਂ ਚੋਂ ਦੋਨੇ ਮਨਜ਼ੂਰ ਆ, ਸਾਨੂੰ ਮਹਾਰਾਜ ਕੋਈ ਵੀ ਦੇ ਦੇ, ਪਰ ਅਸੀਂ ਬੱਚੇ ਦੀ ਅਰਦਾਸ ਕਰਾਉਂਦੇ ਹਾਂ। ਤੇ ਜਦੋਂ ਜੇ ਤੁਹਾਡੇ ਬੇਟੀਆਂ ਜੀ, ਪੁੱਤਰ ਨੂੰ ਤੁਸੀਂ ਤਰਸ ਰਹੇ ਹੋ, ਤੁਸੀਂ ਚਾਹੁੰਦੇ ਹੋ ਸਾਡੇ ਘਰੇ ਬੇਟਾ ਵੀ ਹੋਵੇ, ਤਾਂ ਫਿਰ ਤੁਸੀਂ ਬਾਬਾ ਜੀ ਨੂੰ ਆ ਕੇ ਕਹਿ ਸਕਦੇ ਹੋ ਵੀ ਮੇਰੇ ਪਹਿਲਾਂ ਬੇਟੀ ਆ ਤੇ ਬਾਬਾ ਜੀ ਹੁਣ ਅਸੀਂ ਪੁੱਤਰ ਦੀ ਦਾਤ ਲਈ ਆਏ ਹਾਂ, ਸਾਨੂੰ ਪੁੱਤਰ ਦੀ ਦਾਤ ਬਖਸ਼ੀ ਜਾਵੇ ਤੇ ਬੇਟੀ ਸਾਡੇ ਹੈ ਪਹਿਲਾਂ। ਤੇ ਫਿਰ ਬਾਬਾ ਜੀ ਬੇਟੇ ਦੀ ਅਰਦਾਸ ਖੁਸ਼ ਹੋ ਕੇ ਕਰਦੇ ਆ। ਤੇ ਸੇਵਾ ਸਿਰਫ ਤੁਹਾਨੂੰ ਇਹੀ ਲਾਉਣਗੇ ਵੀ ਪੂਰਨਮਾਸ਼ੀ ਤੇ ਆ ਕੇ ਤੁਸੀਂ ਗੁਰੂ ਘਰ ਸੇਵਾ ਕਰਨੀ ਆ, ਤੇ ਇੱਕ ਤੁਸੀਂ ਵੀ ਜਪੁਜੀ ਸਾਹਿਬ ਜੀ ਦਾ ਪਾਠ ਕਰਨਾ। ਤੇ ਸਾਲ ਤੋਂ ਇੱਥੇ ਬਾਬਾ ਜੀ ਦੀ ਬਰਸ਼ੀ ਹੁੰਦੀ ਹੈ ਜੀ, ਤੇ ਉਹ ਬਰਸ਼ੀ ਦੇ ਉੱਤੇ ਅਖੰਡ ਪਾਠ ਹੁੰਦੇ। ਜਿਵੇਂ ਹੁਣ ਆਪਾਂ ਵੀ ਅਰਦਾਸ ਕਰਾਤੀ, ਉਹ ਅਰਦਾਸ ਨੇ ਸਾਲ ਦੇ ਵਿੱਚ ਵਿੱਚ ਪੂਰੀ ਹੋ ਜਾਣਾ ਹੁੰਦਾ ਜੀ। ਤੇ ਆਪਾਂ ਜਦੋਂ ਬਾਬੇ ਜੀ ਦੀ ਵਰਸ਼ੀ ਆਉਂਦੀ ਹੈ ਤੇ ਵਰਸ਼ੀ ਦੇ ਉੱਤੇ ਆਪਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਜ਼ਰੂਰ ਕਰਾਉਣਾ। ਵਰਸ਼ੀ ਦੇ ਉੱਤੇ ਆਪਾਂ ਨੂੰ ਅਖੰਡ ਪਾਠ ਪ੍ਰਕਾਸ਼ ਕਰਾਉਣਾ ਪੈਂਦਾ, ਫਿਰ ਉਹ ਆਪਣੀ ਅਰਦਾਸ ਪੂਰਨ ਹੁੰਦੀ ਹੈ ਤੇ ਬੱਚਾ ਤੰਦਰੁਸਤ ਰਹਿੰਦਾ ਤੇ ਚੜ੍ਹਦੀ ਕਲਾ 'ਚ ਰਹਿੰਦਾ ਜੀ। ਤੇ ਇਹ ਉਹ ਬੱਚੇ ਨੂੰ ਗੁਰਸਿੱਖੀ ਨਾਲ ਆਪਾਂ ਨੂੰ ਜੋੜਨਾ ਪੈਂਦਾ ਜੀ, ਉਹਦੇ ਜੂੜਾ ਕੇਸ ਰੱਖਣਾ ਪੈਂਦਾ, ਗੁਰਸਿੱਖੀ ਨਾਲ ਜੋੜਨਾ ਪੈਂਦਾ, ਵਾਲ ਨਹੀਂ ਕਟਾਉਣੇ ਪੈਂਦੇ। ਜੇ ਵਾਲ ਕਟਾਵਾਂਗੇ ਤੇ ਉਹ 'ਚ ਨੁਕਸ ਪੈ ਜਾਊਗਾ। ਇਹ ਸਾਡੇ ਘਰੇ ਬੀਤੀ ਹੈ ਜੀ, ਮੇਰੀ ਨਨਾਣ ਦੇ ਪੋਤਾ ਨਹੀਂ ਹੁੰਦਾ ਸੀਗਾ ਤੇ ਉਹਨਾਂ ਨੇ ਇੱਥੋਂ ਬੱਚਾ ਲਿਆ ਜੀ। ਬੱਚਾ ਲਿਆ ਤੇ ਬੱਚੇ ਦੇ ਵੀ ਹੋਇਆ, ਗੁਰੂ ਘਰੋਂ ਅਰਦਾਸ ਕਰਾਈ, ਬੱਚਾ ਹੋਇਆ ਤੇ ਸੋਹਣਾ। ਤੇ ਉਹ ਬੱਚਾ 8-9 ਮਹੀਨਿਆਂ ਦਾ ਹੋ ਗਿਆ ਵਧੀਆ ਤੰਦਰੁਸਤ। ਤੇ ਉਸ ਤੋਂ ਬਾਅਦ ਉਹਨਾਂ ਨੇ ਵਾਲ ਕਟਾ ਤੇ ਬੱਚੇ ਦੀ ਫਿਰ ਨਿਗਾਹ ਖਰਾਬ ਹੋ ਗਈ ਤੇ ਬਾਅਦ ਚ ਵਾਲ ਰੱਖ ਵੀ ਲਏ, ਫਿਰ ਮੁੜ ਕੇ ਉਹ ਗੱਲ ਬਣੀ ਨਹੀਂ ਗੀ, ਬਹੁਤ ਆਪਰੇਸ਼ਨ ਕਰਾਏ, ਪਰ ਪਰਮਾਤਮਾ ਦੀ ਲੀਲਾ ਦੇ ਵਿੱਚ ਲੀਲਾ ਤਾਂ ਫਿਰ ਨਿਆਰੀ ਹੁੰਦੀ ਹੈ ਜੀ। ਜੋ ਮਹਾਰਾਜ ਦੇ ਫਰਮਾਨ ਆ, ਫਿਰ ਆਪਾਂ ਨੂੰ ਗੁਰੂ ਮਹਾਰਾਜ ਦੀ ਆਗਿਆ ਦੇ ਵਿੱਚ ਰਹਿਣਾ ਪੈਂਦਾ ਜੀ ਤੇ ਬੱਚੇ ਨੂੰ ਗੁਰਸਿੱਖ ਆਪਾਂ ਨੂੰ ਬਣਾਉਣਾ ਪੈਂਦਾ। ਇਹ ਗੁਰੂ ਦੀ ਸੇਵਾ ਹੈ ਜੀ ਤੇ ਜੋ ਆਪਾਂ ਨੂੰ ਕਰਨੀ ਪੈਂਦੀ ਹੈ। ਇਹਦੇ ਲਈ ਮੈਂ ਸਾਰੀਆਂ ਬੱਚੀਆਂ ਨੂੰ, ਸਾਰੀਆਂ ਬੇਟੀਆਂ ਨੂੰ ਇੱਕ ਵਾਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਪਲੀਜ਼ ਤੁਸੀਂ ਇੱਕ ਵਾਰੀ ਇੱਥੇ ਅਰਦਾਸ ਜ਼ਰੂਰ ਕਰਾਇਓ। ਤੇ ਮੈਂ ਤੁਹਾਨੂੰ ਸਾਰਾ ਐਡਰੈਸ ਉੱਪਰ ਲਿਖ ਵੀ ਦਊਂਗੀ, ਇੱਥੇ ਮੈਂ ਲਿਖ ਲਿਖਿਆ ਹੋਇਆ ਤੇ ਇਹ ਤੁਸੀਂ ਸਾਰਾ ਐਡਰੈਸ ਪੜ੍ਹ ਲੈਣਾ ਤੇ ਮੈਂ ਇੱਕ ਵਾਰੀ ਤੁਹਾਨੂੰ ਬੋਲ ਵੀ ਦਿੰਨੀ ਆ। ਇਹ ਜੀ ਚਾਰ ਬੰਗੀਆਂ ਹੈ, ਜ਼ਿਲ੍ਹਾ ਬਠਿੰਡੇ ਦੇ ਪਿੰਡ ਹੈ ਇਹ ਚਾਰ ਬੰਗੀਆਂ। ਇਹਨਾਂ ਦੇ ਵਿੱਚ ਇੱਕ ਬੰਗੀ ਹੈ ਬੰਗੀ ਨਿਹਾਲ ਸਿੰਘ ਵਾਲੀ, ਬੰਗੀ ਨਿਹਾਲ ਸਿੰਘ ਵਾਲੀ। ਉੱਥੇ ਇੱਕ ਗੁਰਦੁਆਰਾ ਗੁਪਤਸਰ ਗੁਰੂ ਘਰ, ਗੁਪਤਸਰ ਗੁਰਦੁਆਰੇ ਦਾ ਨਾਮ ਹੈ ਜੀ। ਉੱਥੇ ਆ ਕੇ ਤੁਸੀਂ ਅਰਦਾਸ ਕਰਾਉਣੀ ਹੈ। ਪੂਰਨਮਾਸ਼ੀ ਵਾਲੇ ਦਿਨ ਅਰਦਾਸ ਹੁੰਦੀ ਹੈ ਜੀ। ਇਹ 9, 9:15 ਵਜੇ ਅਰਦਾਸ ਹੁੰਦੀ ਹੈ ਤੇ ਸਰਦੀ ਦੇ ਦਿਨਾਂ 'ਚ 10, 10:15 ਹੁੰਦੀ ਹੈ। ਅੱਜ ਕੱਲ੍ਹ ਇਹ 9, 9:15 ਅਰਦਾਸ ਹੁੰਦੀ ਹੈ। ਉਸ ਦੇ ਟਾਈਮ ਨਾਲ ਤੁਸੀਂ ਆ ਜਾਣਾ। ਤੇ ਚਾਰ ਬੰਗੀਆਂ ਜੀ, ਬੰਗੀ ਨੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਹੈ ਜੀ। ਤਲਵੰਡੀ ਸਾਬੋ ਤੋਂ ਇਹ ਪਿੰਡ, ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਇਹ ਪਿੰਡ 10 ਕੁ ਕਿਲੋਮੀਟਰ ਸਾਈਡ ਤੇ ਹੈ ਜੀ। ਤੇ ਉੱਥੇ ਬੰਗੀ ਨਿਹਾਲ ਸਿੰਘ ਵਾਲੀ ਤੇ ਤੁਸੀਂ ਪੁੱਛ ਲੈਣਾ ਗੁਰਦੁਆਰਾ ਗੁਪਤਸਰ, ਉੱਥੇ ਅਰਦਾਸ ਹੁੰਦੀ ਹੈ ਜੀ। ਤੇ ਉੱਥੇ ਤੁਸੀਂ ਆ ਕੇ ਇੱਕ ਵਾਰੀ ਅਰਦਾਸ ਜ਼ਰੂਰ ਕਰਾਉਣੀ। ਤੁਸੀਂ ਖੁਦ ਹੀ ਚਮਤਕਾਰ ਤੇ ਕੌਤਕ ਦੇਖੋਗੇ ਕਿ ਵਾਕਈ ਤੁਸੀਂ ਸਹੀ ਕਹਿੰਦੇ ਸੀ। ਜੇ ਤੁਹਾਡੀ ਮੇਰੀ ਇਹ ਗੱਲ ਝੂਠੀ ਹੋਈ ਤਾਂ ਤੁਸੀਂ ਮੇਰੇ ਨਾਲ ਕਿਵੇਂ ਵੀ ਕਹਿ ਕਰ ਸਕਦੇ ਹੋ, ਪਰ ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਆਇਓ ਤੇ ਤੁਸੀਂ ਦੇਖੋ ਤੁਹਾਡੇ ਘਰੇ ਖੁਸ਼ੀਆਂ ਦੀਆਂ ਕਿਲਕਾਰੀਆਂ ਇੱਕ ਸਾਲ ਦੇ ਵਿੱਚ ਹੀ ਗੂੰਜਣ ਲੱਗ ਜਾਣਗੀਆਂ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਮੈਨੂੰ ਦੱਸਣਾ ਕਿ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਤੇ ਜੇ ਕੋਈ ਮੈਥੋਂ ਵੱਧ ਘੱਟ ਬੋਲਿਆ ਗਿਆ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਅੱਗੇ ਤੋਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਜੇ ਤੁਸੀਂ ਮੈਨੂੰ ਦੱਸਣਾ ਕਿ ਮੈਂ ਕਿਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਵਾਂ। ਤੇ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਹਰ ਇੱਕ ਦੀਆਂ ਮਨੋਕਾਮਨਾ ਬਖਸ਼ੇ ਮਹਾਰਾਜ, ਦੁੱਧ ਪੁੱਤ ਦੀਆਂ ਦੌਲਤਾਂ ਸਭ ਨੂੰ ਬਖਸ਼ੇ ਜੀ। ਸਤਿ ਸ਼੍ਰੀ।